ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅੱਜ ਅਸੀਂ ਹਿੰਗੋਟ ਦਾ ਰੁੱਖ ਸਾਡੇ ਹੱਥ 'ਚ ਆ। ਹਿੰਗੂ ਵੀ ਬੋਲ ਦਿੰਦੇ ਆ, ਹਿੰਜਨ ਵੀ ਬੋਲਦੇ ਆ। ਇਹ ਪੰਜਾਬ ਦੇ ਵਿੱਚ ਟਿੱਬੇ ਜਦੋਂ ਸੀਗੇ, ਹੁਣ ਤਾਂ ਟਿੱਬੇ ਵਾਹ ਕੇ ਆਪਾਂ ਕਣਕ ਝੋਨਾ ਲਾਉਣ ਲੱਗ ਗਏ। ਜਦੋਂ ਟਿੱਬੇ ਸੀਗੇ ਤਾਂ ਇਹ ਹਿੰਜਣ ਵਾਲੇ ਰੁੱਖ ਵੀ ਸੀਗੇ ਮਤਲਬ। ਤਾਂ ਇਹ ਮਤਲਬ ਕਹਿੰਦਾ ਝਾੜੀ ਨੂੰ ਪੱਤਝੜੀ ਛੋਟਾ ਰੁੱਖ ਆ ਮਤਲਬ ਕਹਿੰਦਾ। ਤਾਂ ਇਸ ਦੇ ਫਲ ਸਾਡੇ ਕੋਲੇ ਆ, ਫਲ ਹੈਗੇ ਆ। ਇਹ ਫਲ ਦਾ ਉੱਪਰਲਾ ਹਿੱਸਾ ਲਾਵਾਂਗੇ ਤਾਂ ਜਿਹੜਾ ਇਹਦੀ ਜਿਹੜੀ ਹੈਗੀ ਆ ਗੁਠਲੀ ਨਿਕਲਦੀ ਆ। ਗੁਠਲੀ ਵਿੱਚ ਗਨ ਪਾਊਡਰ ਭਰ ਕੇ ਪਟਾਕੇ ਵੀ ਬਣਾਏ ਜਾਂਦੇ ਸੀ ਮਤਲਬ ਇਸ ਰੁੱਖ ਤੇ। ਤਾਂ ਜੰਗਲਾਂ ਵਿੱਚ ਜਿਹੜਾ ਰੁੱਖ ਹੈਗਾ, ਇਹ ਜਦੋਂ ਜਾਨਵਰ ਖਾਂਦੇ ਆ, ਉਹਦੇ ਮਲ ਮੂਤਰ ਜਦੋਂ ਸਪਰੈਡ ਕਰਦੇ, ਉਦੋਂ ਉਵੇਂ ਸਪਰੈਡ। ਅਸੀਂ ਇਹਨੂੰ ਨਰਸਰੀ ਸਾਡੀ ਰਾਉਂਡ ਗਲਾਸ ਦੀ ਤਿਆਰ ਕਰਦੇ ਹੈਗੇ ਆ। ਇਸ ਤੋਂ ਇਲਾਵਾ ਰਾ ਮਟੀਰੀਅਲ ਹੈਗਾ ਇਹ, ਮਤਲਬ ਕਹਿਣ ਦਾ ਸੀਡ, ਇਹਦੇ ਬੀਜ ਤੇ ਇਹਦਾ ਫਲ ਜਿਹੜਾ ਹੈਗਾ ਰਾ ਮਟੀਰੀਅਲ ਆ, ਮਤਲਬ ਨੈਚੁਰਲ ਸਟੀਰੋਇਡ ਬਣਾਉਣ ਵਾਸਤੇ ਸਮਝਣਾ ਪੈਣਾ। ਇਸ ਦੇ ਜਿਹੜੇ ਪੱਤੇ ਹੋ ਗਏ, ਨਰਮ ਪੱਤੇ ਤੇ ਨਰਮ ਟਾਹਣੀਆਂ, ਇਹਦੀ ਸਬਜ਼ੀ ਬਣਾਈ ਜਾਂਦੀ ਆ। ਇਹਦਾ ਬੀਜ ਹੈਗਾ, ਉਹ ਤੋਂ ਬਾਇਓਡੀਜ਼ਲ ਬਣਦਾ, ਉਹ ਗੱਡੀਆਂ ਚੱਲਦੀਆਂ ਹੈਗੀਆਂ। ਜਿਵੇਂ ਜਟਰੋਫਾ ਰਤਨਜੋਤ ਦੇ ਬੀਜਾਂ ਦਾ ਤੇਲ ਨਿਕਲਦਾ, ਇਸ ਤਰ੍ਹਾਂ ਬੀਜ ਦਾ ਤੇਲ ਨਿਕਲਦਾ। ਇਸ ਰੁੱਖ ਦੀ ਹੋਰ ਜਾਣਕਾਰੀ ਲਈ ਕਮੈਂਟ ਬਾਕਸ ਵਿੱਚ ਤੁਸੀਂ ਵੱਡੀ ਵੀਡੀਓ ਦੇਖ ਸਕਦੇ ਹੋ।